ਨੂੰਹ ਕੋਲੇ ਤੇ ਮੇਰਾ ਮੁੰਡਾ ਕਿਤੇ 20 ਦਾ ਕੈਪਸੂਲ ਲੈ ਲੈਂਦਾ ਜੀ, ਕਿਤੇ 10 ਦਾ ਲੈ ਲੈਂਦਾ ਗਾ, ਤੇ ਆਥਣੇ ਫਿਰ ਬਹੂ ਨੂੰ ਕੁੱਟਦਾ, ਬੱਚਿਆਂ ਵਾਸਤੇ ਕੰਮ ਨਹੀਂ ਕਰਦਾ, ਬਹੂ ਤੋਂ ਪੈਸੇ ਮੰਗਦਾ, ਮੈਨੂੰ ਪੈਸੇ ਦੇ, ਕੁੱਟਦਾ ਗਾ ਵੀ ਮੈਨੂੰ ਮੈਂ ਕੈਪਸੂਲ ਲੈਣੇ ਨੇ, ਮੈਨੂੰ ਪੈਸੇ ਦੇ। ਇੱਥੇ ਪੱਤੇ ਲੁਕੋ ਜਾਂਦੇ ਨੇ ਸਾਡੇ ਬਾਗਲ 'ਚ, ਟੀਕੇ ਲੁਕਾਉਂਦੇ ਨੇ ਜੀ। ਅਸੀਂ ਬਹੁਤ ਤੰਗ ਆ ਜੀ, ਨਸ਼ੇ ਤੋਂ ਬਹੁਤ ਤੰਗ ਆ। ਮੇਰੇ ਦੋ ਪੋਤੀਆਂ ਨੇ, ਕਿੱਥੇ ਮੇਰੀ ਨੂੰਹ ਲੈ ਕੇ ਜਾਊਗੀ? ਚੋਰੀਆਂ ਵੀ ਕਰਦੇ ਨੇ, ਰਾਤਾਂ ਨੂੰ ਵੀ ਕੋਠਿਆਂ ਤੇ ਚੜ੍ਹਦੇ ਨੇ। ਅਸੀਂ ਤਾਂ ਜੀ ਬਹੁਤ ਤੰਗ ਆ, ਬਾਹਲਾ ਜ਼ਿਆਦਾ ਤੰਗ ਆ ਜੀ, ਅਸੀਂ ਪਰੇਸ਼ਾਨ ਹੋ ਰਹੇ ਹਾਂ ਨਸ਼ੇ ਤੋਂ। ਸਾਡੀ ਹੱਥ ਬੰਨ੍ਹ ਕੇ ਸਰਕਾਰ ਨੂੰ ਇਹੀ ਬੇਨਤੀ ਆ ਵੀ ਨਸ਼ੇ ਤੇ ਨੱਥ ਪਾਈ ਜਾਵੇ। ਜਦੋਂ ਮੰਡੀ ਦੇ ਗੇਟ ਤੇ ਸਰੇਆਮ ਵਿਕਦਾ ਜੀ, ਫਿਰ ਸਾਡੇ ਘਰਾਂ ਤੱਕ ਤਾਂ ਪਹੁੰਚਣਾ ਆਸਾਨ ਹੀ ਆ। ਪਹੁੰਚ ਗਿਆ ਜੀ ਸਾਡੇ ਘਰਾਂ ਤੱਕ, ਹੋਰ ਪਿੱਛੇ ਕੀ ਰਹਿ ਗਿਆ ਜੀ?
ਹੋਰ ਔਰਤਾਂ ਨਾਲ ਗੱਲ ਕਰਦੇ ਹਾਂ। ਮਾਤਾ ਜੀ, ਆਪਣਾ ਕੀ ਨਾਮ ਆ?
ਮੇਰਾ ਨਾਂ ਰਾਣੀ ਆ ਜੀ।
ਕਿਵੇਂ ਲੱਗਦਾ ਕਿ ਮਤਲਬ ਜਿਹੜੀ ਉਮਰ ਤੁਸੀਂ ਆਪਣੇ ਘਰ ਦੇ ਕੰਮ ਜਾਂ ਜਿਹੜੇ ਟਾਈਮ ਆਪਦੇ ਘਰ ਦੇ ਕੰਮ ਕਰਨੇ ਸੀ, ਉੱਥੇ ਹੁਣ ਤੁਹਾਨੂੰ ਰਾਖੀ ਕਰਨੀ ਪੈ ਰਹੀ ਹੈ?
ਮੈਂ ਜੀ ਬਾਣੀਆਂ ਦੇ ਕੰਮ ਕਰਦੀ ਆ, ਪੋਚਾ ਲਾਉਣੀ ਆ। ਦੋ ਮੇਰੇ ਪੋਤੀਆਂ ਨੇ ਵੱਡੇ ਆਪਰੇਸ਼ਨ ਨਾਲ ਮੇਰੀ ਨੂੰਹ ਕੋਲੇ, ਤੇ ਮੇਰਾ ਮੁੰਡਾ ਕਿਤੇ 20 ਦਾ ਕੈਪਸੂਲ ਲੈ ਲੈਂਦਾ ਜੀ, ਕਿਤੇ 10 ਦਾ ਲੈ ਲੈਂਦਾ ਗਾ, ਤੇ ਆਥਣੇ ਫਿਰ ਬਹੂ ਨੂੰ ਕੁੱਟਦਾ, ਬੱਚਿਆਂ ਵਾਸਤੇ ਕੰਮ ਨਹੀਂ ਕਰਦਾ, ਬਹੂ ਤੋਂ ਪੈਸੇ ਮੰਗਦਾ, ਮੈਨੂੰ ਪੈਸੇ ਦੇ, ਕੁੱਟਦਾ ਗਾ ਵੀ ਮੈਨੂੰ ਮੈਂ ਕੈਪਸੂਲ ਲੈਣੇ ਨੇ, ਮੈਨੂੰ ਪੈਸੇ ਦੇ। ਮੇਰੇ ਮੁੰਡੇ ਨੂੰ ਕਹਿ ਦਿੰਦੇ ਨੇ ਤੈਨੂੰ ਕੈਪਸੂਲ ਦੇ ਦਾਂਗੇ, ਸਾਨੂੰ ਇੱਥੇ ਤਾਰਿਆ, ਤੈਨੂੰ ਦੋ ਦੇ ਦਾਂਗੇ, ਤੈਨੂੰ ਤਿੰਨ ਦੇ ਦਾਂਗੇ। ਮੇਰੀਆਂ ਨੂੰਹਾਂ ਨੂੰ ਕੁੱਟਦੇ ਨੇ ਜੀ ਦੋਨੇ ਮੁੰਡੇ। ਰਾਤ ਵੀ ਕੁੱਟੀਆਂ, ਅਸੀਂ ਰਾਤ ਵੀ ਧਰਨੇ ਤੇ ਤੀ, ਮੁੰਡੇ ਸਿਖਾ ਤੇ ਵੀ ਤੇਰੀ ਮੰਮੀ ਹੋਰੀਆਂ ਧਰਨੇ ਤੇ ਤੀਆਂ, ਵੀ ਇਹ ਕਿਉਂ ਬੈਠੀਆਂ ਤੀ, ਤੁਸੀਂ ਮੰਦਾ ਚੰਗਾ ਬੋਲੋ। ਮੇਰੀ ਨੂੰਹ ਨੇ ਜਾ ਕੇ ਕਿਸੇ ਗਵਾਂਢੀਆਂ ਦੇ ਰਾਤ ਕੱਟੀ, ਨਾਲੇ ਮੇਰਾ ਪੋਤਾ ਇੱਕ ਆ ਜੀ, ਉਹ ਡੇਗਤਾ ਮੰਜੇ ਤੋਂ, ਨਾਲੇ ਮੇਰੀ ਨੂੰਹ ਦੇ ਬੱਚਾ ਹੋਣ ਵਾਲਾ ਜੀ, ਉਹ ਕੁੱਟੀ। ਆਹ ਜਿਹੜੇ ਸਾਡੇ ਵਿਹੜੇ ਦੇ ਬਲੈਕੀਏ ਨੇ, ਉਹ ਸਾਡੇ ਮੁੰਡਿਆਂ ਨੂੰ ਸਿਖਾਉਂਦੇ ਨੇ ਵੀ ਤੁਹਾਡੀਆਂ ਮਾਵਾਂ ਕਿਉਂ ਬੈਠੀਆਂ ਨੇ ਉੱਥੇ, ਵੀ ਇਹਨਾਂ ਨੂੰ ਮਾੜਾ ਚੰਗਾ ਬੋਲੋ। ਨਾਲੇ ਦੇਖੀ ਨਾ, ਅਸੀਂ ਬਹੂਆਂ ਨੂੰ ਜੀ ਡਰਦੇ ਬਾਹਰ ਨਹੀਂ ਨਿਕਲਣ ਦਿੰਦੇ ਨਸ਼ੇੜੀਆਂ ਤੋਂ। ਤੇ ਵੀ ਬਹੂਆਂ ਨੂੰ ਮੁੰਡੇ ਕਹਿੰਦੇ ਵੀ ਤੁਸੀਂ ਬਾਹਰ ਨਾ ਨਿਕਲੋ, ਨਸ਼ੇ ਨਾਲ ਟੁੰਨ ਹੋ ਕੇ ਬੰਦੇ ਘੁੰਮਦੇ ਨੇ। ਨਾ ਤਾਂ ਜੀ ਸਾਡੀ ਧੀ ਨਾ ਕੋਈ ਨੂੰਹ ਕੋਈ ਬਾਹਰੇ ਨਹੀਂ ਨਿਕਲ ਸਕਦੀ। ਆ ਜੀ ਸਾਡਾ ਥਾਂ ਗਾ, ਮੇਰੀ ਦਰਾਣੀ ਦੇ ਸਿਰ ਤੇ ਬੰਦਾ ਨਹੀਂ, ਮੇਰੀ ਉਹ ਭਤੀਜੀ ਵੀ ਆਉਂਦੀ ਹੈ ਇੱਥੇ ਆਹ ਮੈਸਾਂ ਖੋਲ੍ਹਣ, ਆਹ ਬੱਚੇ ਵੀ ਆਉਂਦੇ ਨੇ ਇੱਥੇ, ਪੱਤੇ ਲੁਕੋ ਜਾਂਦੇ ਨੇ ਸਾਡੇ ਬਾਗਲ 'ਚ, ਟੀਕੇ ਲੁਕਾਉਂਦੇ ਨੇ ਜੀ। ਅਸੀਂ ਬਹੁਤ ਤੰਗ ਆ ਜੀ, ਨਸ਼ੇ ਤੋਂ ਬਹੁਤ ਤੰਗ ਆ। ਮੇਰੇ ਦੋ ਪੋਤੀਆਂ ਨੇ, ਕਿੱਥੇ ਮੇਰੀ ਨੂੰਹ ਲੈ ਕੇ ਜਾਊਗੀ? 25 ਸਾਲ ਦਾ ਮੇਰਾ ਮੁੰਡਾ ਗਾ, ਜਦੋਂ ਹੁਣ ਨਸ਼ਾ ਕਰਦਾ ਗਾ, ਕਿੱਥੋਂ ਮੇਰੀਆਂ ਦੋ ਪੋਤੀਆਂ ਨੂੰ ਖਵਾਊਗਾ ਜੀ? ਬਹੁਤ ਅਸੀਂ ਪਰੇਸ਼ਾਨ ਆ ਜੀ। ਸਾਡੇ
ਕਾਰਨ ਤੁਸੀਂ ਇਹੀ ਮੰਨਦੇ ਹੋ ਵੀ ਜੇ ਇੱਥੇ ਵਿਕਦਾ ਹੈਗਾ ਤਾਂ ਤੁਹਾਡੇ ਘਰਾਂ ਤੱਕ ਪਹੁੰਚਿਆ ਹੈਗਾ?
ਹਾਂ, ਤਾਂ ਘਰਾਂ ਤੱਕ ਪਹੁੰਚਿਆ ਜੀ। ਚੋਰੀਆਂ ਵੀ ਕਰਦੇ ਨੇ, ਰਾਤਾਂ ਨੂੰ ਵੀ ਕੋਠਿਆਂ ਤੇ ਚੜ੍ਹਦੇ ਨੇ। ਅਸੀਂ ਤਾਂ ਜੀ ਬਹੁਤ ਤੰਗ ਆ, ਬਾਹਲਾ ਜ਼ਿਆਦਾ ਤੰਗ ਆ ਜੀ, ਅਸੀਂ ਪਰੇਸ਼ਾਨ ਹੋ ਰਹੇ ਹਾਂ ਨਸ਼ੇ ਤੋਂ। ਸਾਡੀ ਹੱਥ ਬੰਨ੍ਹ ਕੇ ਸਰਕਾਰ ਨੂੰ ਇਹੀ ਬੇਨਤੀ ਆ ਵੀ ਨਸ਼ੇ ਤੇ ਨੱਥ ਪਾਈ ਜਾਵੇ, ਸਾਡੇ ਜਿਹੜੇ ਬੱਚੇ ਨੇ ਉਹ ਬਚ ਸਕਣ, ਸਾਡੇ ਬੱਚੇ ਕਮਾਈ ਕਰਨ, ਆਪਦੇ ਬੱਚਿਆਂ ਨੂੰ ਖਵਾਉਣ, ਨਸ਼ਾ ਨਾ ਖਾਣ। ਸਾਡਾ ਇਹੀ ਆ ਜੀ। ਸਾਡੀ ਤਾਂ ਇਹ ਹੁਣ ਸਾਨੂੰ ਇਹੀ ਟੈਨਸ਼ਨ ਆ ਵੀ ਸਾਡੇ ਬੱਚੇ ਮਰਨਗੇ ਨਸ਼ਾ ਖਾ ਖਾ ਕੇ। ਜਦੋਂ ਕੈਪਸੂਲ ਖਾਂਦੇ ਨੇ ਜੀ, ਟੀਕਾ ਲਾਉਣ ਲੱਗ ਜਾਣਗੇ ਕੱਲ੍ਹ ਨੂੰ।
ਬੱਚਿਆਂ ਨੂੰ ਕੁਝ ਖਵਾਉਂਦੇ ਨਹੀਂ, ਦੋ ਦੋ ਤਿੰਨ ਤਿੰਨ ਜਵਾਕ ਨੇ, ਬਹੂਆਂ ਬਾਹਰੇ ਨਹੀਂ ਨਿਕਲਣ ਦਿੰਦੇ ਵੀ ਨਸ਼ਾ ਖਾ ਫਿਰਦੇ ਨੇ ਨਸ਼ੇ ਵਾਲੇ। ਕੋਈ ਮੋਟਰ ਨਹੀਂ ਛੱਡ ਸਕਦੀ ਬਹੂ ਵਿਹੜੇ 'ਚ ਆ ਕੇ ਬੀਹੀ 'ਚ, ਕੋਈ ਕੂੜਾ ਨਹੀਂ ਸਿੱਟ ਸਕਦੀ। ਇੱਧਰ ਬਾਹਰ ਭਰਾ ਜਾਣਾ ਬਣਿਆ ਹੋਇਆ ਜੀ, ਇੱਧਰ ਨਹੀਂ ਜਾ ਸਕਦੀਆਂ ਕੋਈ ਮੰਡੀ ਬੰਨੀ ਬੁੜੀ। ਇੱਥੇ ਦਿਹਾੜੀ ਵਾਲੇ ਬੰਦੇ ਬਹਿੰਦੇ ਨੇ। ਅਸੀਂ ਵੋਟਾਂ ਪਾ ਕੇ ਜਿੱਤਿਆ ਕੇ ਅਸੀਂ ਆਹ ਸ਼ਟਰ ਪਵਾਇਆ ਵੀ ਸਾਡੇ ਲੇਬਰ ਵਾਲੇ ਬੰਦੇ ਬੈਠਣ ਇੱਥੇ। ਇੱਥੇ ਬਹਿੰਦੇ ਨੇ ਨਸ਼ੇ ਵਾਲੇ ਬੰਦੇ ਵੀ ਨਸ਼ਾ ਲੈ ਲਓ, ਨਸ਼ਾ ਲੈ ਲਓ। ਜਿਹੜਾ ਕੋਈ ਸਾਡੇ ਮੁੰਡਿਆਂ ਨੂੰ ਨਾ ਦਿਹਾੜੀ ਪੁੱਛਣ ਆਉਂਦਾਗਾ ਵੀ ਉਹਨਾਂ ਨੂੰ ਦਿਹਾੜੀ ਵਾਲਿਆਂ ਨੂੰ ਕਹਿ ਦਿੰਦੇ ਨੇ ਆ ਨਸ਼ਾ ਲੈ ਜਾਓ। ਆ ਜ਼ਿਮੀਦਾਰ ਆਉਂਦੇ ਨੇ ਦਿਹਾੜੀ ਪੁੱਛਣ ਮੁੰਡਿਆਂ ਨੂੰ, ਕਹਿ ਦਿੰਦੇ ਨੇ ਨਸ਼ਾ ਲੈਣਾ, ਨਸ਼ਾ ਲੈਣਾ, ਐਂ ਬੋਲਦੇ ਨੇ। ਇੱਥੇ ਦਿਹਾੜੀ ਵਾਲੇ ਤਾਂ ਬੈਠਣੋਂ ਹਟਾ ਤੇ ਨਸ਼ੇ ਵਾਲੇ ਹੀ ਬਹਿੰਦੇ ਨੇ। ਕਹਿ ਦਿੰਦੇ ਨੇ ਸਾਨੂੰ ਕੋਈ ਮੰਡੀ ਦੇ ਗੇਟ ਤੋਂ ਹਟਾ ਨਹੀਂ ਸਕਦਾ, ਜਦੋਂ ਇੱਧਰ ਵੜਾਂਗੇ ਹਟਾ ਦਿਓ। ਜਦੋਂ ਮੰਡੀ ਦੇ ਗੇਟ ਤੇ ਸਰੇਆਮ ਵਿਕਦਾ ਜੀ, ਫਿਰ ਸਾਡੇ ਘਰਾਂ ਤੱਕ ਤਾਂ ਪਹੁੰਚਣਾ ਆਸਾਨ ਹੀ ਆ। ਪਹੁੰਚ ਗਿਆ ਜੀ ਸਾਡੇ ਘਰਾਂ ਤੱਕ, ਹੋਰ ਪਿੱਛੇ ਕੀ ਰਹਿ ਗਿਆ ਜੀ? ਅਸੀਂ ਤਾਂ ਜੀ ਮਾਵਾਂ, ਸਾਡੇ ਪੁੱਤ ਮਰਦੇ ਨੇ, ਅਸੀਂ ਮਾਵਾਂ ਬਹੁਤ ਪਰੇਸ਼ਾਨ ਆ ਜੀ। ਅਸੀਂ ਬਹੁਤ
ਮਾਵਾਂ ਦੇ ਪੁੱਤ ਨੇ ਉਹ ਮਰ ਰਹੇ ਨੇ। ਜਿਵੇਂ ਇਹਨਾਂ ਨੇ ਕਿਹਾ ਕਿ ਵੱਡਾ ਇੱਕ ਚੈਲੰਜ ਹੈ ਜਿਹੜਾ ਨਸ਼ਾ ਤਸਕਰਾਂ ਵੱਲੋਂ, ਕਿ ਉਹ ਖੁਦ ਇਹਨਾਂ ਨੂੰ ਕਹਿ ਰਹੇ ਨੇ ਕਿ ਉਹ ਨਸ਼ਾ ਵੇਚਣਗੇ ਇੱਥੇ ਬੈਠ ਕੇ, ਉਹਨਾਂ ਦਾ ਪੁਲਿਸ ਜਾਂ ਪ੍ਰਸ਼ਾਸਨ ਕੁਝ ਨਹੀਂ ਵਿਗਾੜ ਰਿਹਾ।